ਬਾਢ ਕਾਰਨ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਨੇ ਤੇ ਲੋਕਾਂ ਦੀ ਰਸੋਈ ਦਾ ਬਜਟ ਕਾਫੀ ਜ਼ਿਆਦਾ ਜਿਹੜਾ ਕਿ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਚੱਲ ਰਹੀ ਲਗਾਤਾਰ ਬਾਰਿਸ਼ ਅਤੇ ਬਾੜ ਨੇ ਸ਼ਹਿਰ ਦੀਆਂ ਸਬਜ਼ੀ ਮੰਡੀਆਂ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਕੀਮਤਾਂ ਆਸਮਾਨ ਛੂਹ ਰਹੀਆਂ ਹਨ, ਜਿਸ ਨਾਲ ਆਮ ਲੋਕਾਂ ਦੀ ਰੋਜ਼ਾਨਾ ਦੀ ਰਸੋਈ ਦਾ ਬਜਟ ਗੜਬੜਾ ਗਿਆ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਬਾਢ ਕਾਰਨ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਨੇ ਤੇ ਲੋਕਾਂ ਦੀ ਰਸੋਈ ਦਾ ਬਜਟ ਕਾਫੀ ਜ਼ਿਆਦਾ ਜਿਹੜਾ ਕਿ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਲਗਾਤਾਰ ਬਾਰਿਸ਼ ਅਤੇ ਬਾੜ ਨੇ ਸ਼ਹਿਰ ਦੀਆਂ ਸਬਜ਼ੀ ਮੰਡੀਆਂ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਸਬਜ਼ੀਆਂ ਦੀ ਆਵਕ ਘੱਟ ਹੋਣ ਕਾਰਨ ਕੀਮਤਾਂ ਆਸਮਾਨ ਛੂਹ ਰਹੀਆਂ ਹਨ, ਜਿਸ ਨਾਲ ਆਮ ਲੋਕਾਂ ਦੀ ਰੋਜ਼ਾਨਾ ਦੀ ਰਸੋਈ ਦਾ ਬਜਟ ਗੜਬੜਾ ਗਿਆ। ਸਬਜ਼ੀ ਵੇਚਣ ਵਾਲਿਆਂ ਦੇ ਮੁਤਾਬਕ ਬਾੜ ਕਾਰਨ ਸਬਜ਼ੀਆਂ ਦੀ ਫਸਲ ਨੁਕਸਾਨੀ ਗਈ ਹੈ ਤੇ ਖੇਤਾਂ ਵਿੱਚ ਪਾਣੀ ਭਰ ਜਾਣ ਕਾਰਨ ਨਾ ਸਿਰਫ ਕਟਾਈ ਰੁਕ ਗਈ, ਸਗੋਂ ਸਬਜ਼ੀਆਂ ਦੀ ਆਵਾਜਾਈ ਤੇ ਵੀ ਅਸਰ ਇਸ ਦਾ ਬਹੁਤ ਜ਼ਿਆਦਾ ਪਿਆ। ਨਤੀਜੇ ਵਜੋਂ ਮੰਡੀ ਵਿੱਚ ਸਮਾਨ ਘੱਟ ਆ ਰਿਹਾ ਹੈ ਅਤੇ ਮੰਗ ਵਧਣ ਦੇ ਨਾਲ ਕੀਮਤਾਂ ਉੱਤੇ ਚੜ੍ਹ ਗਈਆਂ ਨੇ। ਸਬਜ਼ੀਆਂ ਦੇ ਹਾਲੀਆ ਰੇਟ ਕੁਝ ਇਸ ਤਰ੍ਹਾਂ ਨੇ। ਟਮਾਟਰ 60 ਤੋਂ 80 ਰੁਪਏ ਪ੍ਰਤੀ ਕਿਲੋ ਤੋਂ ਜ਼ਿਆਦਾ ਹੋ ਚੁੱਕਿਆ ਹੈ। ਪਿਆਜ਼ 40 ਤੋਂ 50 ਰੁਪਏ ਪ੍ਰਤੀ ਕਿਲੋ ਤੋਂ ਵੱਧ ਹੋ ਚੁੱਕਿਆ ਹੈ ਤੇ ਆਲੂ, ਅਦਰਕ ਤੇ ਹਰੀ ਮਿਰਚਾਂ ਦੇ ਰੇਟ ਵੀ ਆਸਮਾਨ ਨੂੰ ਛੂਹ ਰਹੇ ਨੇ। ਅਦਰਕ, ਹਰੀ ਮਿਰਚ 120 ਤੋਂ 150 ਰੁਪਏ ਪ੍ਰਤੀ ਕਿਲੋ ਤੋਂ ਜ਼ਿਆਦਾ ਹੋ ਗਈ ਹੈ। ਭਿੰਡੀ, ਤੋਰੀ, ਘੀਆ 50 ਤੋਂ 70 ਰੁਪਏ ਪ੍ਰਤੀ ਕਿਲੋ ਤੋਂ ਜ਼ਿਆਦਾ ਹੋ ਗਈਆਂ ਨੇ। ਗ੍ਰਾਹਕਾਂ ਦਾ ਕਹਿਣਾ ਹੈ ਕਿ ਜਿੱਥੇ ਪਹਿਲਾਂ 100-150 ਵਿੱਚ 4 ਤੋਂ 5 ਕਿਸਮਾਂ ਦੀਆਂ ਸਬਜ਼ੀਆਂ ਆ ਜਾਂਦੀਆਂ ਸਨ ਤੇ ਹੁਣ ਉਹਨਾਂ ਹੀ ਪੈਸਿਆਂ ਵਿੱਚ 2 ਤੋਂ 3 ਤਰ੍ਹਾਂ ਦੀਆਂ ਸਬਜ਼ੀਆਂ ਹੀ ਆਉਂਦੀਆਂ ਨੇ। ਵੱਧ ਰਹੀ ਮਹਿੰਗਾਈ ਨੇ ਮੱਧਮ ਅਤੇ ਘੱਟ ਆਮਦਨ ਵਾਲੇ ਪਰਿਵਾਰਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ। ਸਥਾਨਕ ਸਬਜ਼ੀ ਵਿਕਰੇਤਾ ਦੱਸਦੇ ਹਨ, ਬਾੜ ਦੇ ਚੱਲਦਿਆਂ ਖੇਤਾਂ ਵਿੱਚ ਖੜਾ ਪਾਣੀ ਹੈ। ਨਤੀਜੇ ਵਜੋਂ ਸਬਜ਼ੀਆਂ ਦੀ ਕਟਾਈ ਤੇ ਆਉਣ ਜਾਣ 'ਚ ਰੁਕਾਵਟ ਆ ਰਹੀ ਹੈ ਤੇ ਮੌਸਮ ਠੀਕ ਹੋਣ ਤੇ ਹੀ ਹਾਲਾਤ ਜਿਹੜੇ ਕਿ ਸੁਧਰ ਸਕਦੇ ਨੇ। ਤਾਂ ਆਖਿਰਕਾਰ ਇਸ ਦਾ ਹੱਲ ਕੀ ਹੋਵੇਗਾ? ਮੌਸਮ ਵਿਗਿਆਨੀਆਂ ਅਤੇ ਮੰਡੀ ਵਿਸ਼ੇਸ਼ੱਗਾਂ ਦੇ ਮੁਤਾਬਕ ਜੇ ਅਗਲੇ ਹਫ਼ਤੇ ਮੌਸਮ ਸੁਧਰ ਜਾਂਦਾ ਹੈ ਤਾਂ ਹੌਲੀ-ਹੌਲੀ ਆਵਕ ਵਧੇਗੀ ਅਤੇ ਕੀਮਤਾਂ ਦੇ ਵਿੱਚ ਥੋੜਾ ਫਰਕ ਪੈ ਸਕਦਾ ਹੈ, ਪਰ ਜੇ ਮੀਂਹ ਦਾ ਦੌਰ ਜਾਰੀ ਰਿਹਾ ਤਾਂ ਸਬਜ਼ੀਆਂ ਹੋਰ ਵੀ ਮਹਿੰਗੀਆਂ ਹੋ ਸਕਦੀਆਂ ਹਨ।